ਸਾਰੇ ਸਕੂਲ ਵਿੱਚ ਬਾਣੀਏ ਦਾ ਉਹ ਮੁੰਡਾ ਹੀ ਘੜੀ ਬੰਨ੍ਹ ਕੇ ਆਉਂਦਾ। ਇੱਕ ਦਿਨ ਅੱਧੀ ਛੁੱਟੀ ਵੇਲੇ ਬਸਤੇ ਵਿੱਚ ਪਾ ਬਾਹਰ ਖੇਡਣ ਗਿਆ। ਮੈਂ ਮੌਕਾ ਪਾ ਕੇ ਕੱਢ ਲਈ। ਫਿਰ ਸ਼ਸ਼ੋਪੰਜ ਵਿੱਚ, ਹੁਣ ਲੁਕਾਵਾਂ ਕਿੱਥੇ? ਕਾਹਲੀ-ਕਾਹਲੀ ਜੁਰਾਬ ਅੰਦਰ ਪਾ ਬੂਟ ਦੀ ਅੱਡੀ ਤੱਕ ਖਿਸਕਾ ਲਈ। ਅਗਲੇ ਪੀਰੀਅਡ ਮਾਸਟਰ ਸਵਰਨ ਸਿੰਘ ਦਾ ਸੀ। ਉਸਦਾ ਲਾਲ ਰੰਗ ਵੇਖ ਨਾਲ ਦੇ ਆਖਦੇ, ਹਮੇਸ਼ਾ ਘੁੱਟ ਲਾ ਕੇ ਰੱਖਦਾ। ਆਉਂਦਿਆਂ ਹੀ ਪਹਿਲਾਂ ਪਿਆਰ ਨਾਲ ਪੁੱਛਿਆ, ਕੋਈ ਨਾ ਮੰਨਿਆ। ਫਿਰ ਸਾਰੇ ਅੱਖਾਂ ਬੰਦ ਕਰਵਾ ਕੰਧ ਵੱਲ ਨੂੰ ਖੜ੍ਹੇ ਕਰਾ ਲਏ। ਆਖਣ ਲੱਗਾ, ਕੰਨਾਂ ਵਿੱਚ ਵੀ ਉਂਗਲਾਂ ਦੇ ਲਵੋ, ਜਿਸਨੇ ਵੀ ਖੋਲ੍ਹੀਆਂ ਜੁੱਤੀ ਬੜੀ ਫੇਰੂੰ ਤੇ ਸਕੂਲੋਂ ਵੀ ਕੱਢਿਆ ਜਾਊ। ਕੱਲੇ-ਕੱਲੇ ਦੀ ਤਲਾਸ਼ੀ ਲਈ। ਮੇਰੀ ਵਾਰੀ ਆਈ ਤਾਂ ਮੁੜ੍ਹਕੋ-ਮੁੜ੍ਹਕੀ ਹੋਏ ਦੇ ਹੱਥ-ਪੈਰ ਕੰਬੀ ਜਾਣ। ਉਸਨੇ ਹੌਲੀ ਜਿਹੀ ਜੁਰਾਬ ਅੰਦਰੋਂ ਕੱਢ ਲਈ, ਪਰ ਬਾਕੀ ਰਹਿ ਗਈ ਸੀ ਤਲਾਸ਼ੀ ਲੈਣੀ, ਬੰਦ ਨਾ ਕੀਤੀ। ਲੱਭ ਗਈ ਤੇ ਬਾਣੀਏ ਦਾ ਮੁੰਡਾ ਟਪੂਸੀਆਂ ਮਾਰੇ, ਪਰ ਕਿਸੇ ਨੂੰ ਵੀ ਕੰਨੋ-ਕੰਨ ਖ਼ਬਰ ਨਹੀਂ ਕਿ ਅਸਲ ਚੋਰ ਹੈ ਭਲਾ ਕੌਣ? ਛੁੱਟੀ ਮਗਰੋਂ ਮੈਨੂੰ ਕੋਲ ਸੱਦ ਲਿਆ। ਆਖਣ ਲੱਗੇ, ਪੁੱਤਰਾ, ਮੁੜ ਕੇ ਇੰਜ ਨਾ ਕਰੀਂ, ਤੇਰਾ ਬਾਪ ਤਾਂ ਸ਼ਰਮ ਨਾਲ ਮਰ ਜਾਊ। ਕਿੰਨਿਆਂ ਵਰ੍ਹਿਆਂ ਬਾਅਦ ਮੈਂ ਫੂਡ ਸਪਲਾਈ ਮਹਿਕਮੇ ਵਿੱਚ ਅਫ਼ਸਰ ਲੱਗ ਗਿਆ। ਹਰ ਪਾਸੇ ਰਿਸ਼ਵਤ ਦਾ ਬੋਲਬਾਲਾ ਸੀ। ਪਰ ਜਦੋਂ ਵੀ ਕੋਈ ਐਸੀ-ਵੈਸੀ ਕਮਾਈ ਲਾਗੇ ਆਉਣ ਲੱਗਦੀ, ਮਾਸਟਰ ਸਵਰਨ ਸਿੰਘ ਦਿਸ ਪਿਆ ਕਰਦਾ। ਇੱਕ ਦਿਨ ਖ਼ਬਰ ਆ ਗਈ, ਸਰਕਾਰ 'ਤੇ ਗਿਆ। ਸਾਰੇ ਅੱਖੀਆਂ ਪੂੰਝੀ ਜਾ ਰਹੇ ਸਨ, ਪਰ ਉਹ ਮੜ੍ਹੀ 'ਤੇ ਪਿਆ ਵੀ ਖੁਸ਼ ਨਾਲ ਸੁਰਖ਼ ਰੰਗ ਠੀਕ ਉਸੇ ਤਰ੍ਹਾਂ ਜਿੱਦਾਂ ਕਿੰਨੇ ਵਰ੍ਹੇ ਪਹਿਲਾਂ ਸਕੂਲ ਵੇਲੇ ਹੋਇਆ ਕਰਦਾ ਸੀ। ਰੱਜੀਆਂ, ਸੰਤੁਸ਼ਟ ਰੂਹਾਂ, ਤ੍ਰਿਪਤ ਸੋਚ ਦੂਜਿਆਂ ਦੇ ਪਰਦੇ ਕੱਜਣ ਵਾਲੇ। ਸ਼ਾਇਦ ਹਮੇਸ਼ਾ ਖੁਸ਼ ਹੀ ਰਹਿੰਦੇ। ਚੜ੍ਹੀ ਰਹਿੰਦੀ ਨਾਮ ਖੁਮਾਰੀ ਨੂੰ ਲੋਕ ਦੁਨਿਆਵੀ ਨਸ਼ਾ ਆਖ ਭੰਡਣ ਲੱਗੇ। ਆਖ਼ਰੀ ਸਫ਼ਰ 'ਤੇ ਵੀ ਕੋਈ ਝੋਰਾ ਨਹੀਂ, ਕੋਈ ਗ਼ਮ ਨਹੀਂ। ਮਾਮੇ ਦੀ ਨੂੰਹ ਕਿੰਨੇ ਵਰ੍ਹੇ ਪਹਿਲਾਂ ਵੱਡੇ ਪੁੱਤ ਦੇ ਵਿਆਹ 'ਤੇ ਆਈ, ਨਵੇਂ ਸਵਾਏ ਸੂਟ ਸਣੇ ਝੋਲਾ ਬੱਸ ਵਿੱਚ ਹੀ ਕਿਧਰੇ ਭੁੱਲ ਗਈ। ਹਮੇਸ਼ਾ ਹੱਸਦੀ ਰਹਿੰਦੀ, ਉਸ ਦਿਨ ਥੋੜ੍ਹੀ ਘਬਰਾਈ ਹੋਈ। ਹੁਣ ਮਿਲਣੀ 'ਤੇ ਕੀ ਪਾਉਣਾ? ਮੈਨੂੰ ਪਤਾ ਲੱਗਾ ਅੰਦਰ ਪਿਆ ਵਧੀਆ ਸੂਟ ਕੱਢਿਆ ਤੇ ਪਵਾ ਦਿੱਤਾ, ਫ਼ਿਰੋਜ਼ੀ ਰੰਗਾ, ਏਦਾਂ ਜਿੱਦਾਂ ਸਵਾਇਆ ਹੀ ਉਸੇ ਜੋਗਾ ਹੋਵੇ। ਗਿੱਧਾ ਪਾਉਂਦੀ ਦੀਆਂ ਤਾਰੀਫ਼ਾਂ ਹੋਈ ਜਾਣ, ਬੋਲੀਆਂ ਵਾਲੀ ਵੀ ਧੰਨ-ਧੰਨ ਕਰਾਈ ਜਾਵੇ। ਦਿੱਤੀ ਸਾੜੇ ਦੀਆਂ ਮਾਰੀਆਂ ਕਈ ਆਖੀ ਜਾਵਣ, ਹੁਣ ਇਸ ਕੋਲੋਂ ਮੁੜ੍ਹਕੇ ਦੀ ਮੁਸ਼ਕ ਆਊ।
ਅੱਜ ਇਸੇ ਵਰ੍ਹਿਆਂ ਬਾਅਦ ਜਦੋਂ ਵੀ ਮਿਲਦੀ, ਉਸ ਫ਼ਿਰੋਜ਼ੀ ਰੰਗ ਦੇ ਕੀਤੇ ਉਪਕਾਰ ਦਾ ਜ਼ਿਕਰ ਜ਼ਰੂਰ ਕਰਦੀ। ਨਾਲੇ ਆਖਦੀ, "ਬੀਬੀ ਤੂੰ ਮੇਰਾ ਝੱਟ ਲੰਘਾਇਆ ਸੀ, ਰੱਬ ਤੇਰੇ ਝੱਟ ਸੌਖੇ ਸੁਆਲੇ ਕਰੇ।" ਕਈ ਰੱਜੀਆਂ ਰੂਹਾਂ ਦੂਜਿਆਂ ਲਈ ਸਾਰੀ ਉਮਰ ਦੁਆਵਾਂ ਹੀ ਮੰਗਦੀਆਂ। ਇਹਨਾਂ ਅੰਦਰੋਂ ਵਗ ਤੁਰੀਆਂ ਮੁੜ੍ਹਕੇ ਦੀਆਂ ਲੀਹਾਂ ਵਿੱਚੋਂ ਵੀ ਸਦੀਵੀ ਖੁਸ਼ਬੋਆਂ ਆਉਂਦੀਆਂ। ਉਹ ਖੁਸ਼ਬੋਆਂ ਜਿਹੜੀਆਂ ਰੂਹ ਵੀ ਠਾਰਦੀਆਂ ਤੇ ਆਲੇ-ਦੁਆਲੇ ਪੱਸਰੀ ਪੂਰੀ ਕਾਇਨਾਤ ਵੀ। ਇਹਨਾਂ ਨਾਲ ਬਿਤਾਏ ਪਲ ਸਦੀਵੀ ਇਤਿਹਾਸ ਹੋ ਠਾਰਦੀਆਂ ਤੇ ਆਲੇ-ਦੁਆਲੇ ਪੱਸਰੀ ਪੂਰੀ ਕਾਇਨਾਤ ਵੀ ਇਹਨਾਂ ਨਾਲ ਬਿਤਾਏ ਪਲ ਸਦੀਵੀ ਇਤਿਹਾਸ ਹੋ ਨਿੱਬੜਦੇ। ਉਸ ਰੱਬ ਸੱਚੇ ਅੱਗੇ ਬਸ ਇੱਕੋ ਅਰਦਾਸ, ਇਹੋ ਜਿਹੀਆਂ ਪਾਕ ਪਵਿੱਤਰ ਰੂਹਾਂ ਦਾ ਕਦੇ ਵੀ ਕਾਲ ਨਾ ਪਵੇ, ਵਰਨਾ ਰਹਿੰਦੀ ਖੂੰਹਦੀ ਧਰਤੀ ਵੀ ਨਰਕ ਬਣ ਜਾਊ। ਜੇ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਪਸੰਦ ਆਈ ਹੈ ਤਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।